ਫੋਨਾਂ ਵੀ ਸਾਡਾ ਕੰਮ ਖਰਾਬ ਕਰਦਾ। ਕਈ ਮਾਂ-ਬਾਪ ਦੀ ਹੈਸੀਅਤ ਨਹੀਂ ਹੁੰਦੀ ਕਿ ਉਹ ਆਪਣੀ ਘਰ ਦਾ ਬੱਚੇ ਦੇ ਲੈ ਕੇ ਦੇ। ਉਹ ਦੇਖਦੇ ਰਹਿੰਦੇ ਆ, ਉਹ YouTube ਅਸੀਂ ਦੇਖਦੇ ਹਾਂ, ਅਸੀਂ ਸੋਚਦੇ ਹਾਂ ਵੀ ਮੇਰੇ ਨਾਲ ਦੇ ਕੋਈ ਇੱਦਾਂ ਦਾ, ਮੈਨੂੰ ਵੀ ਇੱਦਾਂ ਦਾ ਲੈ ਕੇ ਦੇ। ਫਿਰ ਅਸੀਂ ਪੜ੍ਹਾਈ ਦੇ ਨਾਲ ਨਾਲ ਉਹ ਫੋਨ ਦੀ ਦੁਰਵਰਤੋਂ ਕਰਨੀ ਸ਼ੁਰੂ ਕਰ ਦਿੰਦੇ ਹਾਂ। ਕਈ ਤਰ੍ਹਾਂ ਦੀ ਐਪ ਡਾਊਨਲੋਡ ਕਰਕੇ ਉਹਦੇ 'ਤੇ ਕਈ ਤਰ੍ਹਾਂ ਦੀਆਂ ਖੋਜਾਂ ਸ਼ੁਰੂ ਕਰ ਦਿੰਦੇ ਹਾਂ, ਮਾੜੀਆਂ ਚੰਗੀਆਂ। ਤੁਹਾਨੂੰ ਪਤਾ ਨਾ ਸਮਾਜ 'ਚ ਬੁਰਾਈ ਫੈਲਾਉਣ ਵਾਲੀਆਂ ਬਹੁਤ ਸਾਰੀਆਂ ਵੀਡੀਓ, ਫੋਟੋ ਕਈ ਚੱਲਦੀਆਂ ਨੇ ਅਤੇ ਕਈ ਜਗ੍ਹਾ ਅਸੀਂ ਸਾ ਜਿੱਥੇ ਸਾਨੂੰ ਲੋੜ ਨਹੀਂ ਹੁੰਦੀ ਉੱਥੇ ਅਸੀਂ ਕਲਿੱਕ ਕਰੀ ਜਾਂਦੇ ਹਾਂ, ਅੱਗੇ ਤੁਰੇ ਜਾਂਦੇ ਹਾਂ। ਕੋਈ ਓ ਟੀ ਪੀ ਮੰਗਦਾ, ਓ ਟੀ ਪੀ ਦੇਈ ਜਾਂਦੇ ਹਾਂ, ਜਿਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੁੰਦਾ, ਕਿਉਂਕਿ ਜਿਹੜੀ ਜਾਣਕਾਰੀ ਅਸੀਂ ਨੈੱਟ 'ਤੇ ਸਾਂਝੀ ਕਰ ਦਿੱਤੀ ਆ ਉਹ ਕਿਤੇ ਵੀ ਜਾ ਸਕਦੀ ਹੈ, ਕਿਤੇ ਵੀ ਸਾਡਾ ਨੁਕਸਾਨ ਕਰ ਸਕਦੀ ਹੈ। ਅਸੀਂ ਛੋਟੀ ਉਮਰ ਦੇ ਬੱਚੇ ਹਾਂ, ਸਾਨੂੰ ਫੋਨ ਦੀ ਵਰਤੋਂ ਸਿਰਫ ਉਨੀ ਕਰਨੀ ਚਾਹੀਦੀ ਹੈ ਜਿੰਨੀ ਸਾਡੀ ਪੜ੍ਹਾਈ ਲਈ ਜ਼ਰੂਰੀ ਹੈ। ਇਸੇ ਕਰਕੇ ਤੁਹਾਨੂੰ ਇਹ ਸਮਝਾਉਣਾ ਆ ਕਿ ਜਿਹੜਾ ਇੰਟਰਨੈਟ 'ਤੇ ਹੋਣ ਵਾਲਾ ਕ੍ਰਾਈਮ ਜਿਹੜਾ ਉਹ ਬਹੁਤ ਵੱਧ ਗਿਆ, ਸਾਈਬਰ ਕ੍ਰਾਈਮ ਜਿਹਨੂੰ ਕਹਿੰਦੇ, ਉਹ ਬਹੁਤ ਜ਼ਿਆਦਾ ਵੱਧ ਗਿਆ। ਕਈ ਬੱਚੇ ਸਾਈਬਰ ਕ੍ਰਾਈਮ ਤੋਂ ਬਲੈਕਮੇਲ ਹੋ ਰਹੇ ਆ, ਕਈ ਬੱਚੇ ਵੱਡੀਆਂ ਵੱਡੀਆਂ ਠੱਗੀਆਂ ਖਾ ਰਹੇ ਆ, ਪੈਸਾ ਬਰਬਾਦ ਕਰ ਰਹੇ ਆ ਆਪਣੇ ਮਾਂ-ਬਾਪ ਦਾ। ਠੀਕ ਹੈ, ਤੁਹਾਡੇ ਨਾਲ ਅਗਰ ਤੁਹਾਡੇ ਕੋਲੋਂ ਕੋਈ ਕੇ ਕੋਈ ਕਾਲ ਕਰਕੇ ਕਿਸੇ ਤਰ੍ਹਾਂ ਬੱਚਿਆਂ ਨੂੰ ਬਲੈਕਮੇਲ ਕਰਦਾ, ਬੱਚਿਆਂ ਨੂੰ ਬੱਚਿਆਂ ਨੂੰ ਵੀ ਕਰਦੇ ਅੱਜ ਕੱਲ੍ਹ ਲੋਕ, ਉਹਦੇ ਲਈ ਜੇ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਆ, ਤੁਹਾਡੇ ਤੁਹਾਡੇ ਫੋਟੋ ਤੇ ਕੋਈ ਗਾਲ ਕੱਢ ਕੇ ਕਮੈਂਟ ਕਰਦਾ, ਕੋਈ ਮਾੜਾ ਕਮੈਂਟ ਕਰਦਾ, ਔਰ ਤੁਸੀਂ ਇਹਨਾਂ ਨੰਬਰਾਂ ਤੇ ਕਾਲ ਕਰਕੇ ਸਾਨੂੰ ਕਾਲ ਕਰਕੇ ਦੱਸ ਸਕਦੇ ਜੇ ਔਰ ਤੁਹਾਡੀ ਉਸੇ ਵੇਲੇ ਹੈਲਪ ਕੀਤੀ ਜਾਏਗੀ। ਅਗਰ ਤੁਹਾਡੇ ਨਾਲ ਕੋਈ ਬੈਂਕ ਫਰਾਡ ਹੁੰਦਾ ਤਾਂ ਇਹ ਤੁਹਾਡੇ ਪੈਸੇ ਕਿਤੇ ਚਲੇ ਜਾਂਦੇ ਨੇ, ਤੇ ਆ ਉੱਪਰ ਵਾਲੇ ਦੋ ਨੰਬਰ ਜਿਹੜੇ ਆ ਉਹ ਇਸੇ ਕੰਪਲੇਂਟ ਲਈ ਨੇ, ਉੱਨੀ ਤੀਹ ਜ਼ੀਰੋ ਇੱਕ ਸੌ ਪਚਵੰਜਾ ਦੋ ਸੌ ਸੱਤ। ਇਹ ਜਿਹੜੇ ਇਹ ਹੈਲਪਲਾਈਨ ਨੰਬਰ ਨੇ, ਇਹਨਾਂ ਦੀ ਫੋਟੋ ਖਿੱਚ ਕੇ ਤੁਹਾਡੇ ਗਰੁੱਪ ਬਣੇ ਹੋਣੇ ਸਕੂਲ ਦੇ ਟੀਚਰ ਸਾਹਿਬਾਨਾਂ ਨੂੰ ਕਵਾਂਗੇ ਕਿ ਉਹ ਤੁਹਾਡੇ ਗਰੁੱਪ 'ਚ ਵੀ ਪਾਉਣਗੇ। ਠੀਕ ਹੈ, ਔਰ ਇਹ ਜਿਹੜੀ ਜਾਣਕਾਰੀ ਤੁਹਾਨੂੰ ਅਸੀਂ ਦੇ ਰਹੇ ਹਾਂ, ਤੁਸੀਂ ਚਾਲੀ ਹੋ, ਪੰਜਾਹ ਹੋ, ਜਿੰਨੀ ਵੀ ਗਿਣਤੀ 'ਚ ਤੁਸੀਂ ਬੱਚੇ ਹੋ, ਘੱਟੋ ਘੱਟ ਚਾਰ ਪੰਜ ਸੌ ਬੰਦੇ ਕੋਲੇ ਜਾਣਕਾਰੀ ਜਾਣੀ ਚਾਹੀਦੀ। ਸਾਡੇ ਆਉਣ ਦਾ ਮਕਸਦ ਇਹ ਆ ਕਿ ਤੁਹਾਡੇ ਮਦਰ, ਫਾਦਰ, ਸਿਸਟਰ, ਜਿੰਨੇ ਤੁਹਾਡੇ ਰਿਲੇਟਿਵ ਨੇ, ਸਾਰਿਆਂ ਨੂੰ ਇਹ ਗੱਲ ਸਮਝਾਉਣੀ ਆ ਤੁਸੀਂ ਕਿ ਸਾਡੇ ਸਕੂਲ 'ਚ ਅੱਜ ਪੁਲਿਸ ਅਫਸਰ ਆਏ ਸੀ, ਉਹਨਾਂ ਨੇ ਕੈਂਪ ਲਾਇਆ ਸੀ, ਸੈਮੀਨਾਰ ਲਾਇਆ ਸੀ ਔਰ ਉਹਦੇ 'ਚ ਉਹਨਾਂ ਦੱਸਿਆ ਸੀ ਕਿ ਆਹ ਹੈਲਪਲਾਈਨ ਨੰਬਰ ਨੇ ਅਗਰ ਤੁਹਾਡੇ ਨਾਲ ਸਾਈਬਰ ਦਾ ਕ੍ਰਾਈਮ ਹੁੰਦਾ। ਔਰ ਦੂਸਰੀ ਗੱਲ ਇਹ ਹੈ ਕਿ ਬੱਚੀਆਂ ਛੋਟੀਆਂ ਉਮਰ ਦੀਆਂ ਹੁੰਦੀਆਂ, ਇਹਨਾਂ ਨੂੰ ਸਮਝ ਨਹੀਂ ਹੁੰਦੀ, ਆਪਣੀਆਂ ਕਈ ਤਰ੍ਹਾਂ ਦੀਆਂ ਪਿਕਚਰਾਂ ਖਿੱਚ ਕੇ ਡਾਊਨਲੋਡ ਕਰ ਦਿੰਦੀਆਂ ਨੇ।
ਬੋਲੋ, ਕੁਝ ਤੇ ਦੱਸੋ। ਜਿਹੜੇ ਫੇਮਸ ਆ ਸਾਰਿਆਂ ਨਾਲੋਂ, ਆਪਾਂ ਐਕਟਰਸ ਦੀ ਗੱਲ ਕਰਦੇ ਹਾਂ ਜਾਂ ਕੋਈ ਜਿਹੜੇ ਇੰਸਟਾਗ੍ਰਾਮ ਜਿਹੜੇ ਚਲਾਉਂਦੇ ਆ, ਮਿਲੀਅਨਸ ਵਿਊ ਆ, ਉਹ ਰਾਤ ਨੂੰ ਸੌਣ ਲੱਗੇ ਟੈਬਲੇਟਸ ਕਿਉਂ ਲੈਂਦੇ ਆ, ਨੀਂਦ ਦੀ ਗੋਲੀਆਂ ਕਿਉਂ ਖਾਂਦੇ ਆ? ਫੇਮਸ ਤੇ ਬਹੁਤ ਆ। ਦੱਸੋ ਤੁਸੀਂ, ਬੋਲੋਗੇ ਤੇ ਕੁਝ ਮੈਂ ਅੱਗੋਂ ਬੋਲਾਂਗੀ। ਦੱਸੋ, ਨਹੀਂ ਨਾ ਆਨਸਰ ਇਹਦਾ ਕੀ ਹੈਗਾ? ਉਹ ਇੱਕ ਮੰਨ ਲਓ ਇੱਕ ਵੀਡੀਓ ਮਿਲੀਅਨਸ ਵਿਊ ਆ ਇੱਕ ਲੜਕੀ ਦੇ ਜਾਂ ਇੱਕ ਲੜਕੇ ਦੇ, ਤੇ ਉਹਦੀਆਂ ਆਪਾਂ ਵੀਡੀਓਜ਼ ਕਿੰਨੇ ਜਾਣਿਆਂ ਨੂੰ ਸ਼ੇਅਰ ਕਰਦੇ ਆ? ਜਿੰਨੇ ਆਪਣੇ ਨਾਲ ਐਡ ਆ, ਉਹ ਸਾਰਿਆਂ ਨੂੰ ਵੇਖਣਗੇ ਨਾ। ਤੇ ਜੇ ਤੁਹਾਡੀ ਇੱਕ ਅੱਧੀ ਵੀ ਫੋਟੋ ਇੱਧਰ ਦੀ ਉੱਧਰ ਹੋ ਗਈ ਫੇਰ? ਦੱਸੋ, ਕੁੜੀਆਂ ਦੇ ਤੇ ਬਹੁਤ ਹੁੰਦੀ ਆ ਹੈ, ਮੁੰਡਿਆਂ ਦੀ ਵੀ ਬੜੀ ਹੁੰਦੀ ਆ। ਮੁੰਡੇ ਕਿਡਨੈਪ ਹੁੰਦੇ ਨਾ।